ਅੱਜ rampura phul ਦੇ ਵਿੱਚ ਸੀਐਮ ਭਗਵੰਤ ਮਾਨ ਨੇ ਪੁਲ ਦਾ ਉਦਘਾਟਨ ਕਰਨ ਆਉਣਾ ਸੀ, ਪਰ ਕੱਲ੍ਹ ਇੱਥੇ ਉਦਘਾਟਨ ਦੀ ਨੰਬਰ ਪਲੇਟ ਲੱਗ ਚੁੱਕੀ ਸੀ, ਤਰੀਕ ਪੈ ਚੁੱਕੀ ਸੀ, ਸਾਰਾ ਕੁਛ ਹੋ ਚੁੱਕਿਆ ਸੀ, ਚੈੱਕ ਹੋ ਚੁੱਕਿਆ ਸੀ ਸਾਰਾ ਕੁਛ। ਪਰ ਕੀ ਕਾਰਨ ਹੋ ਗਿਆ ਕਿ ਇਹ ਚੀਜ਼ ਰਾਤ ਨੂੰ ਹੀ ਗਾਇਬ ਕਰ ਦਿੱਤੀ ਗਈ? ਕੁਝ ਕੁ ਤਾਂ ਹੱਸ ਕੇ ਲੋਕ ਕਹਿ ਰਹੇ ਨੇ ਕਿ ਚੋਰੀ ਹੋ ਗਿਆ, ਪਰ ਕੁਝ ਕਹਿ ਰਹੇ ਨੇ ਕਿ ਸ਼ਾਇਦ ਹੋਰ ਅਜੇ ਉਦਘਾਟਨ ਆ ਜਿਹੜਾ ਘੱਟ ਰੁਪਇਆਂ 'ਚ ਸਰ ਰਿਹਾ ਸੀ, ਹੋਰ ਜ਼ਿਆਦਾ ਪੈਸਿਆਂ ਦੇ ਵਿੱਚ ਸਰੂਗਾ, ਕਿ ਜ਼ਿਆਦਾ ਫੰਡ ਲੈਣਾ ਪਊਗਾ। ਹੁਣ ਸੀਐਮ ਭਗਵੰਤ ਮਾਨ ਸਾਹਿਬ 10 ਤਰੀਕ ਤੋਂ ਸ਼ਾਇਦ ਬਾਅਦ ਆਉਣਗੇ। ਇੱਕ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਤਰਨ ਤਾਰਨ ਦੇ ਵਿੱਚ ਵੀ ਕੱਲ੍ਹ ਉਦਘਾਟਨ ਦੌਰਾਨ ਸੀਐਮ ਭਗਵੰਤ ਮਾਨ ਨੂੰ ਰੋਕਿਆ ਗਿਆ। ਉਸ ਦਾ ਵੀ ਕਾਰਨ ਹੋ ਸਕਦਾ ਕਿ ਸ਼ਾਇਦ ਤਰੀਕ ਜਿਹੜੀ ਅੱਗੇ ਪਾ ਦਿੱਤੀ ਹੋਵੇ। ਪਰ ਇਹ ਕਰੋੜਾਂ ਰੁਪਏ ਦੇ ਉਦਘਾਟਨ ਕਿਉਂ ਕੀਤੇ ਜਾ ਰਹੇ ਨੇ? ਉਹ ਖਰਚਾ ਕਿੱਥੇ ਪੈ ਰਿਹਾ? ਉਹੀ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਉਸ ਦੀ ਵਿੱਤੀ ਸਹਾਇਤਾ ਕੀਤੀ ਜਾਵੇ ਉਦਘਾਟਨ ਨਾਲ ਉਹ ਚੀਜ਼।